ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਸਬਜ਼ੀ ਦੀਆਂ ਹੁਣ ਆਪਾਂ ਲਗਾ ਸਕਦੇ ਆ? ਤੇ ਫਰਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਜੀ, ਉਹਨਾਂ ਦੇ ਲਗਾਉਣ ਦਾ ਟਾਈਮ ਜਿਹੜਾ ਸ਼ੁਰੂ ਹੋ ਚੁੱਕਿਆ, ਤੇ ਉਹਦੇ 'ਚ ਕਿਹੜੇ-ਕਿਹੜੇ ਕੰਪਨੀ ਦੇ ਕਿਹੜੇ-ਕਿਹੜੇ ਬੀਜ ਆ, ਇਹਨਾਂ ਬੀਜਾਂ ਬਾਰੇ ਆਪਾਂ ਗੱਲ ਕਰਾਂਗੇ। ਮੈਂ ਇੱਕ ਗੱਲ ਸ਼ੁਰੂਆਤੀ ਦੌਰ ਦੇ ਵਿੱਚ ਕਹਿ ਦਿੰਦਾ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ, ਸਿਰਫ ਐਜੂਕੇਸ਼ਨ ਪਰਪਸ ਲਈ ਆਪਾਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਉਹ ਜਿਹੜੇ ਬੀਜ ਜਿਹੜੇ ਅਸੀਂ ਆਪਣੇ ਫਾਰਮ ਤੇ ਵੇਚਦੇ ਹਾਂ, ਜੇ ਫਾਰਮ ਤੇ ਆਪਣੇ ਅਸੀਂ ਪਹਿਲਾਂ ਟਰਾਇਲ ਲਾ ਕੇ ਦੇਖ ਚੁੱਕੇ ਹਾਂ, ਸਕਸੈਸਫੁਲ ਹੈ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਊਂਗਾ। ਕੋਈ ਵੀ ਬੀਜ ਕਿਸੇ ਵੀ ਕੰਪਨੀ ਦਾ ਆਪਾਂ ਨੂੰ ਮਾੜਾ ਨਹੀਂ ਕਹਿੰਦੇ, ਬਟ ਮੈਂ ਤੁਹਾਡੇ ਨਾਲ ਇੱਥੇ ਉਹਨਾਂ ਬੀਜਾਂ ਬਾਰੇ ਗੱਲਬਾਤ ਕਰੂੰਗਾ ਜਿਹੜੇ ਅਸੀਂ ਵਰਤ ਕੇ ਦੇਖ ਚੁੱਕੇ ਹਾਂ। ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ। ਇਹ ਹੈਗਾ ਜੀ ਸਾਡਾ ਟਿੰਡਾ, ਠੀਕ ਹੈ ਜੀ, ਤੇ ਟਿੰਡੇ ਦੀ ਨਰਸਰੀ ਤਿਆਰ ਹੋ ਰਹੀ ਹੈ ਜੀ। ਇਹ ਹੈਗਾ ਜੀ ਆਪਣੇ ਕੋਲ ਕਲਾਊਜ਼ ਕੰਪਨੀ ਦਾ, ਤੇ ਦੋ ਤਿੰਨ ਕੰਪਨੀਆਂ ਦੇ ਟਿੰਡੇ ਆਪਾਂ ਲਾ ਸਕਦੇ ਹਾਂ। ਉਹ 'ਚ ਆਪਾਂ ਕਲਾਊਜ਼ ਵੀ ਲਾ ਸਕਦੇ ਹਾਂ, VNR ਲਾ ਸਕਦੇ ਹਾਂ, ਮਾਈਕੋ ਲਾ ਸਕਦੇ ਹਾਂ। ਹਾਈਬ੍ਰਿਡ ਸੀਰੀਜ਼ ਹੈ ਜੀ, ਜਿਹੜੀ ਕੁਆਲਿਟੀ ਸ਼ਾਈਨ ਥੋੜ੍ਹੀ ਜਿਹੀ ਵਧੀਆ ਰਹਿੰਦੀ ਹੈ। ਤੇ ਹੋਰ ਵੀ ਕੰਪਨੀਆਂ ਦੇ ਟਿੰਡੇ ਆਉਂਦੇ ਹੋਣਗੇ, ਬਟ ਆਪਾਂ ਇਹ ਯੂਜ਼ ਕਰਦੇ ਹਾਂ। ਇਸ ਤੋਂ ਬਾਅਦ ਆਪਣੇ ਕੋਲ ਪਿਆ ਸ਼ੁਰੂ ਹੋ ਜਾਂਦਾ ਜੀ ਆਪਣਾ ਗੰਨਾ। ਇਹ ਹੈਗਾ ਜੀ 85 ਨੰਬਰ, ਠੀਕ ਹੈ ਜੀ, ਗੰਨੇ ਦੀ ਕਿਸਮ ਹੈ ਜੀ 85। ਸਿਰਫ ਆਪਾਂ ਕਿਚਨ ਗਾਰਡਨਿੰਗ ਲਈ ਵਰਤਦੇ, ਆਪਣੇ ਕਮਰਸ਼ੀਅਲੀ ਗੰਨਾ ਨਹੀਂ ਕਰਦੇ, ਥੋੜ੍ਹੇ ਲੈਵਲ ਤੇ ਆਪਾਂ ਤਿਆਰ ਕਰਦੇ ਹਾਂ। ਤੇ ਖਰਬੂਜੇ 'ਚ ਬ੍ਰਾਂਡ ਵੈਰਾਈਟੀ ਆ ਜਾਂਦੀ ਹੈ ਜੀ ਬੋਬੀ, ਠੀਕ ਹੈ ਜੀ, ਨੋਨੀਓ ਕੰਪਨੀ ਦੀ ਬੋਬੀ ਵੈਰਾਈਟੀ ਹੈ ਜੀ ਇਹ। ਤੇ ਇਹ ਹਲੇ ਨਵੀਆਂ ਟਰੇਆਂ ਨਿਕਲੀਆਂ ਜੀ, ਇੱਧਰ ਥੋੜ੍ਹੀਆਂ ਜਿਹੀਆਂ ਟਰੇਆਂ ਵੱਡੀਆਂ ਆ, ਇਹ ਜਿਹੜੀਆਂ ਰੈਡੀ ਹੋ ਚੁੱਕੀਆਂ, ਇਹ ਲੱਗਣ ਦੇ ਲਈ ਜਿਹੜੇ ਕਾਬਲ ਹੋ ਚੁੱਕੀਆਂ। ਤੇ ਦੋ ਵੈਰਾਈਟੀਆਂ ਆਪਾਂ ਆਪਣੇ ਫਾਰਮ ਤੇ ਤਿਆਰ ਕਰਦੇ ਹਾਂ, ਬੋਬੀ ਵੈਰਾਈਟੀ ਕਰਦੇ ਹਾਂ ਇੱਕ, ਆਪਾਂ ਗੋਲਡਨ ਜੁਬਲੀ ਕਰਦੇ ਹਾਂ। ਗੋਲਡਨ ਜੁਬਲੀ ਥੋੜ੍ਹੀ ਜਿਹੀ ਨਾਰਮਲ ਰੇਂਜ ਦੀ ਵੈਰਾਈਟੀ ਹੈ, ਇਹ ਹੁਣ ਬੋਬੀ ਵੈਰਾਈਟੀ 90,000 ਰੁਪਏ ਕਿਲੋ ਦੀ ਰੇਂਜ ਵਾਲੀ ਵੈਰਾਈਟੀ ਹੈ ਜੀ। ਤੇ ਇਸ ਤੋਂ ਅੱਗੇ ਆਪਣੇ ਕੋਲ ਕਰੇਲਾ ਆ ਜਾਂਦਾ ਜੀ। ਤੇ ਕਰੇਲੇ ਦੇ ਵਿੱਚ ਆਪਣੇ ਕੋਲ ਇਸ ਟਾਈਮ ਤੇ ਤਿੰਨ ਵੈਰਾਈਟੀਆਂ ਲੱਗੀਆਂ ਹੋਈਆਂ ਜੀ। ਇਹ ਤਿੰਨ ਵੈਰਾਈਟੀਆਂ ਆਪਣੇ ਕੋਲ ਕਰੇਲੇ 'ਚ ਲੱਗੀਆਂ ਹੋਈਆਂ। ਤਿੰਨ ਚਾਰ ਵੈਰਾਈਟੀਆਂ 'ਚ ਤੁਸੀਂ ਜਿਹੜੀ ਮਰਜ਼ੀ ਲਾ ਸਕਦੇ ਹੋ, ਜਿਨ੍ਹਾਂ 'ਚ ਹਾਈਵਾਈ ਦਾ ਰਾਜਾ ਆਉਂਦਾ ਜੀ, VNR ਦਾ 42 ਨੰਬਰ, ਸੈਮੀਨਸ ਦਾ 1148 ਤੇ ਈਸਟ ਵੈਸਟ ਦਾ ਪ੍ਰਾਚੀ। ਇਹ ਚਾਰ ਵੈਰਾਈਟੀਆਂ ਆਪਾਂ ਲਾ ਰਹੇ ਹਾਂ ਤੇ ਚਾਵਾਂ ਵੈਰਾਈਟੀਆਂ ਦੀ ਸਕਸੈਸਫੁਲ ਹੈ ਜੀ। ਜਿਹੜੀ ਮਰਜ਼ੀ ਵੈਰਾਈਟੀ ਤੁਸੀਂ ਕਾਸ਼ਤ ਕਰ ਸਕਦੇ ਹੋ, ਚਾਵੇਂ ਵੈਰਾਈਟੀਆਂ ਇਹ ਕਾਮਯਾਬ ਹੈ ਜੀ। ਤੇ ਇਸ ਤੋਂ ਬਾਅਦ ਅੱਗੇ ਨੋਨੀਓ ਦਾ ਆ ਜਾਂਦਾ ਜੀ ਕੱਦੂ, ਹਨਾ, ਇਹ ਬਲਵੰਤ ਕੱਦੂ ਹੋਇਆ ਜੀ, ਵੇਖੋ ਟੈਗ ਉਹਦਾ ਲੱਗਾ, ਇਹ ਸਪੈਸ਼ਲ ਵੈਰਾਈਟੀ ਹੈ ਜੀ ਇੱਕ। ਤੇ ਇਹ ਬਹੁਤ ਇਹਦੀ ਖੂਬੀ ਇਹ ਹੈ ਕਿ ਇਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ, ਲੱਥਣੋਂ ਨਹੀਂ ਹਟਦਾ। ਸਾਰੇ ਕੱਦੂ ਜਦੋਂ ਵੀ ਬਸ ਹੋ ਜਾਂਦੇ, ਇਹ ਲੱਥਦਾ ਰਹੂਗਾ, ਨਾ ਇਹ ਕੱਦੂ ਨਾ ਇਹ ਲੌਕੀ। ਇਹ ਮਿਡ ਸੈਗਮੈਂਟ ਦੀ ਵੈਰਾਈਟੀ ਹੈ, ਇਹਨੂੰ ਬਲਵੰਤ ਕਹਿੰਦੇ, ਬਹੁਤ ਸ਼ਾਨਦਾਰ ਵੈਰਾਈਟੀ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲ ਆ ਜਾਂਦੀਆਂ ਜੀ ਇਹ ਨੋਨੀਓ ਦਾ ਜੀ, ਇਹ 'ਚ ਹੋਰ ਵੀ ਕੋਈ ਕੰਪਨੀ ਦੇ ਸਕਦੀ ਹੈ। ਇਸ ਤੋਂ ਬਾਅਦ ਲਾਲ ਪੀਲੀ ਸ਼ਿਮਲਾ ਮਿਰਚ ਦੀ ਜੇ ਆਪਾਂ ਗੱਲ ਕਰੀਏ, ਇਹ ਮਿਡ ਰੇਂਜ ਵਾਲੀਆਂ ਵੈਰਾਈਟੀਆਂ ਨੇ, ਜਿਹੜੀਆਂ ਨਾਰਮਲ ਰੇਂਜ ਵਾਲੀਆਂ ਵੈਰਾਈਟੀਆਂ ਹੁੰਦੀਆਂ। ਇਹ ਆਪਣੇ ਕੋਲ ਇੰਡਸ ਦੀ ਲੱਗੀ ਹੈ ਜੀ, ਇਸ ਇੰਡਸ ਦੀ ਦਿੰਦੀ ਹੈ, ਸਜੈਂਟਾ ਵੀ ਦਿੰਦੀ ਆ, ਹੋਰ ਵੀ ਦੋ ਤਿੰਨ ਕੰਪਨੀਆਂ ਦਿੰਦੀਆਂ। ਇਹਨਾਂ 'ਚੋਂ ਤੁਸੀਂ ਕੋਈ ਵੀ ਇੱਕ ਕੰਪਨੀ ਚੂਜ਼ ਕਰ ਸਕਦੇ ਹੋ।
ਤੇ ਇਸ ਤੋਂ ਬਾਅਦ ਗੈਂਦੇ ਦੇ ਫੁੱਲ ਲੱਗੇ ਜੀ, ਦੇਖੋ ਹਾਈਬ੍ਰਿਡ ਇਹ ਲੱਗੇ ਜੀ ਆਪਣੇ ਕੋਲ ਇੰਡਸ ਕੰਪਨੀ ਦਾ। ਤੇ ਇਹ 'ਚ ਤਿੰਨ ਰੰਗ ਮਾਰਕੀਟ ਦੇ ਵਿੱਚ ਜ਼ਿਆਦਾ ਚੱਲਦੇ ਨੇ, ਵਾਈਟ ਵੀ ਹੁੰਦਾ ਹੈ ਜੀ, ਯੈਲੋ ਵੀ ਤੇ ਔਰੇਂਜ ਵੀ, ਤਿੰਨੇ ਰੰਗ। ਇਹ ਇੰਡਸ ਦਾ ਵੀ ਠੀਕ ਹੈ ਜੀ, ਸਜੰਟਾ ਦਾ ਵੀ ਠੀਕ ਹੈ, ਨਾਮਧਾਰੀ ਵੀ ਠੀਕ ਹੈ, ਹੋਰ ਵੀ ਕੰਪਨੀਆਂ ਜਿਹੜੀਆਂ ਬਣਾਉਂਦੀਆਂ, ਬਟ ਇਹ ਤਿੰਨ ਚਾਰ ਕੰਪਨੀਆਂ ਅਸੀਂ ਯੂਜ਼ ਕਰਕੇ ਵੇਖੀਆਂ, ਇਹਨਾਂ ਤਿੰਨਾਂ ਚੋਂ ਵੀ ਤੁਸੀਂ ਕਿਸੇ ਦੀ ਕਾਸ਼ਤ ਕਰ ਸਕਦੇ ਹੋ। ਤੇ ਇਹ ਵਾਲੀਆਂ ਇੱਕ ਆਪਣੇ ਕੋਲ ਜਿਹੜੀ ਲੌਕੀ, ਜਿਹੜੀ ਲੰਮਾ ਕੱਦੂ ਕਹਿ ਦਿੰਦੇ ਆ, ਇਹ ਆਪਣੇ ਕੋਲ ਨਾਮਧਾਰੀ 'ਚ ਲੱਗੀ ਹੈ ਜੀ। ਨਾਮਧਾਰੀ 'ਚ ਵੀ ਠੀਕ ਹੈ। ਇਹ ਨਾਮਧਾਰੀ ਦੀਆਂ ਵੀ ਅਸੀਂ ਲਾ ਕੇ ਦੇਖੀਆਂ ਤੇ VNR ਦੀਆਂ ਵੀ ਲਾ ਕੇ ਦੇਖੀਆਂ, ਬਹੁਤ ਸੋਹਣੀਆਂ ਚੱਲਦੀਆਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਸਾਨੂੰ ਨਹੀਂ ਆਉਂਦੀ। ਇਸ ਤੋਂ ਬਾਅਦ ਅੱਗੇ ਸਫੇਦ ਆਪਣਾ ਚਿੱਟਾ ਫੁੱਲ ਆ ਗਿਆ ਜੀ, ਤੇ ਇਹ ਵੀ ਆਪਣਾ ਇੰਡਸ ਦੇ ਵਿੱਚ ਹੀ ਆ। ਤੇ ਇਸ ਤੋਂ ਅੱਗੇ ਆਪਣੇ ਕੋਲ ਆ ਗਿਆ ਜੀ ਇਹ ਵੇਲ ਵਾਲਾ ਟਮਾਟਰ। ਵੇਲ ਵਾਲੇ ਟਮਾਟਰ ਦੇ ਵਿੱਚ ਨਾਮਧਾਰੀ ਬਹੁਤ ਤਕੜਾ ਨਾਂ ਹੈ ਜੀ। ਨਾਮਧਾਰੀ ਦਾ ਤੁਸੀਂ ਟਮਾਟਰ ਵੇਲ ਵਾਲਾ ਲੈ ਕੇ ਲਾ ਸਕਦੇ ਹੋ ਨਾਮਧਾਰੀ ਕੰਪਨੀ ਦਾ। ਦੋ ਤਿੰਨ ਸੀਰੀਜ਼ਾਂ ਆਉਂਦੀਆਂ, ਸਾਰੀਆਂ ਸੀਰੀਜ਼ਾਂ ਉਹਨਾਂ ਦੀਆਂ ਚੰਗੀਆਂ। ਤੇ ਇਸ ਤੋਂ ਬਾਅਦ ਪਪੀਤੇ ਦੀ ਵੈਰਾਈਟੀ ਆ ਜੀ। ਪਪੀਤੇ 'ਚ ਰੈੱਡ ਲੇਡੀ ਤੇ ਰੈੱਡ ਬੇਬੀ ਇੰਪੋਰਟ ਦੀਆਂ ਵੈਰਾਈਟੀਆਂ, ਇਹ 4 ਤੋਂ 5 ਲੱਖ ਰੁਪਏ ਕਿਲੋ ਵਾਲਾ ਸੀਡ ਜਿਹੜਾ ਆਉਂਦਾ। ਇਹ ਸਾਰੀਆਂ ਵੈਰਾਈਟੀਆਂ ਵਧੀਆ ਜੀ, ਇਹਨਾਂ 'ਚ ਤੁਸੀਂ ਕਿਸੇ ਦੀ ਵੀ ਕਾਸ਼ਤ ਕਰ ਸਕਦੇ ਹੋ। ਇਹਨੇ ਨੋਨੀਓ ਕੰਪਨੀ ਦੀ ਰੈੱਡ ਲੇਡੀ ਤੇ ਰੈੱਡ ਬੇਬੀ। ਇਸ ਤੋਂ ਬਾਅਦ ਪੀਲੀ ਸ਼ਿਮਲਾ ਮਿਰਚ ਆ ਗਈ ਜੀ, ਇਹ ਵੀ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਮੈਂ ਦਿਖਾਇਆ ਕਿ ਲਾਲ ਵਾਂਗੂ ਇੰਡਸ ਕੰਪਨੀ ਦੀ ਆ। ਤੇ ਇਹ ਪੀਲਾ ਗੈਂਦਾ ਆ ਗਿਆ ਜੀ, ਇਹ ਵੀ ਇੰਡਸ ਦਾ ਜੀ, ਇਹ ਵੀ ਇੰਡਸ ਕੰਪਨੀ ਦਾ। ਤੇ ਇਸ ਤੋਂ ਬਾਅਦ ਆਪਾਂ ਜੇ ਹੁਣ ਖੀਰੇ ਦੀ ਗੱਲ ਕਰੀਏ, ਦੋ ਤਿੰਨ ਕੰਪਨੀਆਂ ਦੇ ਸੀਡਲੈਸ ਖੀਰੇ ਜਿਹੜੇ ਚਾਈਨਾ ਵਾਲੇ ਖੀਰੇ ਅਸੀਂ ਯੂਜ਼ ਕਰਦੇ ਹਾਂ, ਉਹਨਾਂ 'ਚ ਨੋਨੀਓ ਕੰਪਨੀ ਦਾ ਅਰੂਚਾ ਆ ਜਾਂਦਾ ਜੀ, ਟਰੋਪੀਕਲ ਐਗਰੋ ਜਿਹੜੀ ਆਪਣੀ ਅਡੀਵਾ ਖੀਰਾ ਆ ਜਾਂਦਾ ਜੀ, ਅਵੀਵਾ ਖੀਰਾ ਆ ਜਾਂਦਾ ਆ। ਇਹ ਤਿੰਨ ਚਾਰ ਕੰਪਨੀਆਂ ਦੇ ਖੀਰੇ ਸਾਨੂੰ ਕਾਫੀ ਵਧੀਆ ਪਰਫਾਰਮੈਂਸ ਦਿੰਦੇ ਨੇ। ਇਹਨਾਂ 'ਚੋਂ ਕਿਸੇ ਦੀ ਵੀ ਤੁਸੀਂ ਕਾਸ਼ਤ ਕਰ ਸਕਦੇ ਹੋ। ਜੇ ਕੋਈ ਤੁਹਾਡੇ ਕੋਲ ਕੋਈ ਚੰਗੀ ਵੈਰਾਈਟੀ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਵੀ ਕਰ ਸਕਦੇ ਹੋ। ਇਸੇ ਤਰੀਕੇ ਨਾਲ ਵਾਟਰਮੈਲਨ ਜਿਹੜਾ ਲੱਗਾ ਹੋਇਆ ਜੀ, ਵਾਟਰਮੈਲਨ ਦੇ ਵਿੱਚ ਸੀਰੀਜ਼ ਦੇ ਅਕੋਰਡਿੰਗ ਆਪਣੇ ਕੋਲ ਤਿੰਨ ਵੈਰਾਈਟੀਆਂ ਜੀ ਸ਼ੁਰੂ ਹੋ ਜਾਂਦੀ ਹੈ। ਕੋਈ 90, 80, 90 ਹਜ਼ਾਰ ਵਾਲੀ ਸੀਰੀਜ਼ ਆ ਗਈ, ਉਸ ਤੋਂ ਬਾਅਦ ਫਿਰ 40, 45 ਹਜ਼ਾਰ ਵਾਲੀ ਸੀਰੀਜ਼ ਆ ਗਈ, ਫਿਰ 30, 32 ਹਜ਼ਾਰ ਵਾਲੀ ਸੀਰੀਜ਼ ਆ ਗਈ। ਸਭ ਤੋਂ ਬ੍ਰਾਂਡ ਤੇ ਵੈਰਾਈਟੀ ਆਉਂਦੀ ਆ ਜੀ ਜੰਨਤ ਵੈਰਾਈਟੀ ਨੋਨੀਓ ਦੀ, ਜਿਹੜੀ 80,000 ਪਲੱਸ ਵਾਲੀ ਵੈਰਾਈਟੀ ਆ, ਤੇ ਇਹ ਨੋਨੀਓ ਦੀ ਜੰਨਤ ਵੈਰਾਈਟੀ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲ ਸੈਮਿਨਸ ਦਾ ਦਿਲਕਸ਼ ਲੱਗਾ ਹੈ ਜੀ, ਤੇ ਇੱਕ ਆਪਣੇ ਕੋਲ ਕਾਲੇ ਰੰਗ 'ਚ ਵੀ ਸੈਂਚਰੀ ਟਾਈਪ ਲੱਗਾ ਆ, ਉਹ ਵੀ ਮਤਲਬ ਵਧੀਆ ਵੈਰਾਈਟੀਆਂ ਜੀ। ਤੁਸੀਂ ਜੇ ਇਹਦੇ 'ਚ ਜਾਣਾ, ਤੁਸੀਂ ਨਾਮਧਾਰੀ 'ਚ ਵੀ ਜਾ ਸਕਦੇ ਹੋ, ਤੇ ਸਜੈਂਟਾ ਦੇ ਵੀ ਦੁਆਣੇ ਚੰਗੇ ਆ, ਸੈਮਿਨਸ ਦੇ ਵੀ ਦੁਆਣੇ ਚੰਗੇ ਆ, ਤੇ ਨੋਨੀਓ ਦੇ ਵੀ ਦੁਆਣੇ ਜਿਹੜੇ ਉਹ ਜੰਨਤ ਤੇ ਮੰਨਤ ਵੈਰਾਈਟੀਆਂ ਆਉਂਦੀਆਂ, ਬਹੁਤ ਸੋਹਣੀਆਂ, ਇਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈ ਜੀ। ਤੇ ਇਸ ਤੋਂ ਅੱਗੇ ਆਪਣੇ ਕੋਲ ਲੱਗੀਆਂ ਜੀ, ਇਹ ਵੀ ਦੁਆਣੇ ਦੀ ਕਿਸਮ ਹੈ। ਇਸ ਤੋਂ ਅੱਗੇ ਤੋਰੀਆਂ ਲੱਗੀਆਂ ਜੀ। ਤੋਰੀ ਦੇ ਵਿੱਚ ਜੇ ਤੁਸੀਂ ਇੰਪੋਰਟ ਸੀਰੀਜ਼ ਜਾਣਾ, ਬਾਹਰ ਦੀਆਂ ਵੈਰਾਈਟੀਆਂ ਵੀ ਆਉਂਦੀਆਂ ਨੇ ਤੇ ਇੰਡੀਅਨ ਵੈਰਾਈਟੀਆਂ ਵੀ ਆਉਂਦੀਆਂ। ਇੰਡੀਅਨ ਵੈਰਾਈਟੀਆਂ ਦੇ ਵਿੱਚ ਆਪਣੇ ਕੋਲ ਅਸੀਂ ਤਿੰਨ ਤਰ੍ਹਾਂ ਦੇ ਬੀਜ ਆ ਜਿਹੜੇ ਤਿੰਨ ਚਾਰ ਕੰਪਨੀਆਂ ਦੇ ਯੂਜ਼ ਕਰਦੇ ਹਾਂ। ਉਹ 'ਚ ਆਪਣੇ ਕੋਲ ਈਸਟ ਵੈਸਟ ਆ ਜਾਂਦਾ ਜੀ, VNR ਆ ਜਾਂਦਾ, ਕਲਾਊਜ਼ ਆ ਜਾਂਦਾ। ਇਹਨਾਂ ਤਿੰਨ ਕੰਪਨੀਆਂ ਦੇ ਬੀਜ ਆਪਾਂ ਯੂਜ਼ ਕਰਦੇ ਹਾਂ। ਇਹਨਾਂ ਤਿੰਨਾਂ 'ਚੋਂ ਤੁਸੀਂ ਹਾਈਬ੍ਰਿਡ ਤੋਰੀ ਜਿਹੜੀ ਮਰਜ਼ੀ ਕੰਪਨੀ ਦੇ ਲਓ। ਇਹ ਚਿੱਟੀ ਤੋਰੀ ਹੈ ਜੀ, ਕਾਲੀ ਤੋਰੀ ਵੀ ਇਹਨਾਂ ਕੰਪਨੀ 'ਚੋਂ ਕਿਸੇ ਦੀ ਵੀ ਤੁਸੀਂ ਲੈ ਸਕਦੇ ਹੋ। ਤੇ ਕੱਦੂ ਦੀ ਆਪਾਂ ਜੇ ਹੁਣ ਗੱਲ ਕਰਦੇ ਹਾਂ, ਤੇ ਕੱਦੂ 'ਚ ਅਸੀਂ ਦੋ ਤਿੰਨ ਵੈਰਾਈਟੀਆਂ ਲਾ ਰਹੇ ਹਾਂ ਇੱਥੇ। VNR ਦਾ ਇੱਕ ਰਾਂਝਾ ਵੈਰਾਈਟੀ ਆਉਂਦੀ ਹੈ ਜੀ, ਬਾਇਓਸੀਡ ਦਾ ਇੱਕ ਮਲਕਾ ਵੈਰਾਈਟੀ ਆਉਂਦੀ ਹੈ, ਤੇ ਕਲਾਊਸ ਦਾ ਵੀ ਇੱਕ ਕੱਦੂ ਬੜਾ ਵਧੀਆ ਆਉਂਦਾ, ਨਾਮਧਾਰੀ ਦੇ ਕੱਦੂ ਵੀ ਚੰਗੇ ਆ। ਇਹਨਾਂ ਚਾਰ ਕੁ ਕੰਪਨੀਆਂ 'ਚ ਤੁਸੀਂ ਕਿਸੇ ਵੀ ਕੰਪਨੀ ਦਾ ਕੱਦੂ ਜਿਹੜਾ ਉਹ ਲੈ ਸਕਦੇ ਹੋ। ਤੇ ਇਹ ਹਲਵਾ ਜੀ, ਇਸ ਤੋਂ ਬਾਅਦ ਹਲਵਾ ਲੱਗਾ ਤੇ ਕੁਝ ਚੱਪਣ ਕੱਦੂ ਲੱਗੇ ਆ ਜੀ। ਦੋ ਵੈਰਾਈਟੀਆਂ ਲੱਗੀਆਂ ਇੱਥੇ ਚੱਪਣ ਕੱਦੂ ਦੀਆਂ, ਤੇ ਇਹ 'ਚ ਨਾਮਧਾਰੀ ਵੀ ਹੈਗਾ ਤੇ ਆਪਣੇ ਕੋਲ ਗ੍ਰੀਨਫੀਲਡ ਵੀ ਹੈਗਾ ਜੀ। ਇਹਨਾਂ ਦੇ ਵੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਸੋਹਣੀ ਹੈ ਜੀ। ਇਹਨਾਂ 'ਚੋਂ ਵੀ ਤੁਸੀਂ ਕਿਸੇ ਕੰਪਨੀ ਦਾ ਚੱਪਣ ਕੱਦੂ ਲੈ ਕੇ ਲਾ ਸਕਦੇ ਹੋ, ਨਾਮਧਾਰੀ ਲਾ ਲਓ, ਗ੍ਰੀਨਫੀਲਡ ਲਾ ਲਓ, ਇਹਨਾਂ ਦੇ ਚੱਪਣ ਕੱਦੂ ਜਿਹੜੇ ਉਹ ਚੰਗੇ ਆ। ਤਾਂ ਇਹ ਤਾਂ ਖੀਰਾ ਹੈ ਜੀ, ਇਹ ਉਹ ਨੋਨੀਓ ਵੈਰਾਈਟੀ ਦਾ, ਇਹ ਰੁਚਿਤਾ ਹੈ ਜੀ। ਉਧਰ ਵੈਰਾਈਟੀ ਜਿਹੜੀ ਸੀਡਲੈਸ ਸੀ, ਇਹ ਸੀਡ ਵਾਲੀ ਵੈਰਾਈਟੀ ਜਿਹੜਾ ਦੇਸੀ ਖੀਰਾ ਹੁੰਦਾ ਉਹਦੇ 'ਚ ਆਉਂਦਾ। ਦੇਸੀ ਖੀਰਿਆਂ ਦੇ ਵਿੱਚ ਸੈਮਿਨਸ ਕੰਪਨੀ ਦੇ ਖੀਰ ਜਿਵੇਂ ਜ਼ੋਹਾ ਖੀਰਾ ਆਉਂਦਾ ਉਹ ਵੀ ਚੰਗਾ ਜੀ, ਇਹ 'ਚ ਰੁਚਿਤਾ ਆਉਂਦਾ ਉਹ ਵੀ ਚੰਗਾ। ਇਹ ਤੇ ਕਲਾਊਜ਼ ਦੇ ਵਿੱਚ ਦਿੱਕਤ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਹੁਣ ਕਲਾਊਜ਼ ਦਾ ਖੀਰਾ ਅਵੋਇਡ ਕਰ ਰਿਹਾ ਥੋੜ੍ਹਾ ਜਿਹਾ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ। ਤੇ ਨਾਥ ਬਾਇਓ ਦਾ ਸੀਡਾ ਖੀਰਾ ਵੀ ਜਿਹੜਾ ਉਹ ਵੀ ਚੰਗਾ ਆਉਂਦਾ। ਇਹਨਾਂ 'ਚੋਂ ਤੁਸੀਂ ਦੋ ਤਿੰਨ ਕੰਪਨੀਆਂ 'ਚੋਂ ਕਿਸੇ ਵੀ ਕੰਪਨੀ ਦਾ ਖੀਰਾ ਜਿਹੜਾ ਚੂਜ਼ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਦੁਹਾਣਾ ਨੋਨੀਓ ਦਾ ਅਰੋਹੀ। ਇਹ ਦੁਹਾਣਾ ਜਿਹੜਾ ਜੀ ਇਹ ਅੰਦਰੋਂ ਪੀਲਾ ਹੁੰਦਾ ਤੇ ਬਾਹਰੋਂ ਹਰਿਆ ਹੁੰਦਾ। ਇਹ 'ਚ ਦੋ ਵੈਰਾਈਟੀਆਂ ਲੱਗੀਆਂ, ਅੰਦਰੋਂ ਪੀਲਾ ਬਾਹਰੋਂ ਹਰਿਆ। ਇੱਕ ਉਹ ਹੈਗਾ ਜੀ ਜਿਹੜਾ ਦਿਖਾਊਂਗਾ, ਬਾਹਰੋਂ ਪੀਲਾ ਹੈ ਜੀ, ਅੰਦਰੋਂ ਲਾਲ। ਬਾਹਰੋਂ ਪੀਲਾ ਤੇ ਅੰਦਰੋਂ ਲਾਲ ਆ ਵਿਸ਼ਾਲਾ। ਇਹ ਅਰੋਹੀ ਆਉਂਦਾ, ਇਹ ਨੋਨੀਓ ਕੰਪਨੀ ਦੇ ਖੀਰੇ ਆ ਜੀ, ਸੌਰੀ ਦੁਹਾਣੇ ਆ ਜੀ। ਤੇ ਇਹ ਤੋਂ ਬਾਅਦ ਪੜੋਲ ਆ ਗਿਆ ਜੀ, ਇਹਨੂੰ ਸਨੇਕ ਗਾਰਡ ਕਹਿ ਦਿੰਦੇ ਆਪਾਂ। ਤੇ ਕੁਝ ਕਰੇਲੀ ਆ ਗਈ ਜੀ, ਕਰੇਲੀ ਸੈਮਿਨਸ ਦੀ ਆਪਾਂ ਲਾ ਰਹੇ ਝਾਲਰੀ। ਤੇ ਭਿੰਡੀ ਦੇ ਵਿੱਚ ਆਪਾਂ ਇਹ ਟਰੇਆਂ 'ਚ ਟਰਾਇਲ ਕਰ ਰਹੇ ਹਾਂ ਜੀ। ਦੋ ਤਿੰਨ ਵੈਰਾਈਟੀਆਂ ਆਉਂਦੀਆਂ ਜੀ ਇਹ 'ਚ, ਹਾਈਬ੍ਰਿਡ ਦੇ ਵਿੱਚ ਹੈ ਜੀ ਇਹ। ਤੇ ਓਂਕਾਰ ਦੀ ਵੀ ਲਾ ਰਹੇ ਹਾਂ, ਸੈਮਿਨਸ ਦੀ ਵੀ ਲਾ ਲੈਂਦੇ ਹਾਂ, ਤੇ ਇਹਨਾਂ ਦੀਆਂ ਵੈਰਾਈਟੀਆਂ ਚੰਗੀਆਂ। ਓਂਕਾਰ 6001 7001 ਦੇ ਰਿਹਾ। ਇਸ ਟਾਈਮ 'ਤੇ ਭਿੰਡੀ 'ਚ ਦੇਸੀ ਲਾਉਣੀ ਆ, VNR ਹੈਗਾ ਜੀ, ਮਹਾਂ ਸ਼ਕਤੀ ਹੈਗੀ ਆ, ਕਵੇਰੀ ਹੈਗੀ ਆ, ਨਾਮਧਾਰੀ ਹੈਗੀ ਆ, ਸੈਮੀਨਸ ਹੈਗਾ। ਇਹਨਾਂ ਸਾਰੀਆਂ 'ਚੋਂ ਕਿਸੇ ਵੀ ਕੰਪਨੀ ਦੀ ਭਿੰਡੀ ਲਾ ਸਕਦੇ ਹੋ, ਚੰਗੀਆਂ ਬ੍ਰਾਂਡ ਵੈਰਾਈਟੀਆਂ ਭਿੰਡੀ ਦੀਆਂ ਨੇ ਜੀ। ਇਹ ਤਾਂ ਕੱਦੂ ਹਲੇ ਇਹਦੀ ਜਰਮੀਨੇਸ਼ਨ ਸਟਾਰਟ ਹੋ ਗਈ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸਤਾ। ਤੇ ਇਹ ਵੀ ਕਰੇਲੇ ਦੀ ਵੈਰਾਈਟੀ ਸੈਮੀਨਸ ਕੰਪਨੀ ਦੀ 1148 ਹੈ ਜੀ, ਤੇ ਚੰਗੀ ਵੈਰਾਈਟੀ ਹੈ ਜੀ। ਇਹ ਵੀ ਸਾਰੀ ਆਪਣੇ ਕੋਲ ਤਿਆਰ ਹੋ ਰਹੀ ਹੈ, ਇਹ ਜਰਮੀਨੇਸ਼ਨ ਹੋਣੀ ਸ਼ੁਰੂ ਹੋ ਗਈ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਅਚਾਰੀ ਮਿਰਚ। ਅਚਾਰੀ ਮਿਰਚ ਆਪਣੇ ਕੋਲ ਨਾਮਧਾਰੀ ਦੀ ਹੈ ਜੀ, ਨਾਮਧਾਰੀ 2560। ਅਚਾਰੀ ਮਿਰਚ ਆਪਾਂ ਕੱਲੀ ਨਾਮਧਾਰੀ ਦੀ ਵਰਤੀ, ਹੋਰ ਆਪਾਂ ਕਦੀ ਕੋਈ ਵਰਤ ਕੇ ਨਹੀਂ ਦੇਖੀ, ਇਸ ਕਰਕੇ ਆਪਾਂ ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਜਿਹੜੀ ਨਹੀਂ ਦੇ ਸਕਦੇ। ਤੇ ਕੈਪਸਿਕਮ ਆ ਗਈ ਜੀ, ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤਿੰਨ ਚਾਰ ਕੰਪਨੀਆਂ ਸਾਡੇ ਕੋਲ ਅਸੀਂ ਲਾਉਂਦੇ ਹਾਂ ਜੀ।
ਇਹਨਾਂ ਦੇ ਵਿੱਚ ਸਿੰਜੈਂਟਾ ਦੀ ਵੀ ਸਾਡੇ ਕੋਲ ਸ਼ਿਮਲਾ ਮਿਰਚ ਆਉਂਦੀ ਆ, ਸੈਮਿਨਸ ਦੀਆਂ ਸ਼ਿਮਲਾ ਮਿਰਚਾਂ ਵੀ ਆਉਂਦੀਆਂ ਜੀ, ਤੇ ਇੱਕ ਦੋ ਸ਼ਿਮਲਾ ਮਿਰਚਾਂ ਆਪਣੇ ਕੋਲ ਹੋਰ ਆਉਂਦੀਆਂ, ਉਹ ਵੀ ਵੈਲ ਐਂਡ ਗੁੱਡ ਤਰੀਕੇ ਨਾਲ ਚੱਲਦੀਆਂ। ਤੇ ਇਸ ਤੋਂ ਬਾਅਦ ਚੱਲਦੀ ਹੈ ਜੀ ਜ਼ੁਕੀਨੀ, ਹੈ ਨਾ। ਇਹ ਹੁਣ ਜ਼ੁਕੀਨੀ ਹੈਗਾ ਜੀ, ਦੇਖੋ ਇਹ ਕੋਰੀਅਨ ਹੈ, ਕੋਰੀਅਨ ਹੈ ਤੇ ਬਹੁਤ ਸੋਹਣੇ ਇਹਦੇ ਰਿਜ਼ਲਟ ਹੈ। ਇੰਡੀਅਨ ਵੀ ਆਉਂਦੇ ਆ, ਪਰ ਕੋਰੀਅਨ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਪਰ ਇਹਦੀ ਪਰਫੋਰਮੈਂਸ ਹੈ ਜਿਹੜੀ ਉਹ ਜ਼ਿਆਦਾ ਵਧੀਆ ਜੀ। ਤੇ ਲਗਭਗ ਆਪਣੇ ਇਹ ਸਾਰੇ ਜਿਹੜੀਆਂ ਵੈਜੀਟੇਬਲਸ ਉਹ ਕੰਪਲੀਟ ਹੋ ਗਈਆਂ। ਇਸ ਦੇ ਸੰਬੰਧ 'ਚ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਨਾਲ ਕਮੈਂਟਾਂ 'ਚ ਪੁੱਛ ਸਕਦੇ ਹੋ ਜਾਂ ਸਾਡੇ ਫਾਰਮ 'ਤੇ ਵਿਜ਼ਿਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀਆਂ ਪਨੀਰੀਆਂ ਖਰੀਦਣੀਆਂ ਹੋਣ ਤਾਂ ਤੁਸੀਂ ਸਾਡੇ ਫਾਰਮ ਦੇ ਉੱਤੇ ਨੰਬਰ 'ਤੇ ਸੰਪਰਕ ਕਰਕੇ ਪਨੀਰੀਆਂ ਖਰੀਦ ਸਕਦੇ ਹੋ ਜਾਂ ਬੁੱਕ ਕਰਵਾ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।